ਬਾਈ ਇੱਕ ਹੋਰ ਆ, ਸਾਰਾ ਇੰਜਣ ਦਾ ਕੰਮ, ਪੰਪ ਦਾ ਕੰਮ ਸਾਰਾ, ਚਾਹੇ ਬਾਹੀ ਨੂੰ ਜਿਹਨੇ ਲੈਣਾ ਬਾਹੀ ਨੂੰ ਨਹੀਂ ਮਾੜਾ, ਜਿਹਨੇ ਕੰਮ ਲੈਣਾ ਉਹਨੂੰ ਕੋਈ ਮਾੜਾ ਨਹੀਂ, ਬਾਹੀ ਬੂਹੀ ਨੂੰ ਜਿਹੜਾ ਮਰਜ਼ੀ ਬਾਲ।
ਕੈ ਕੁ ਪੈਸੇ ਦੇ ਦੋਗੇ ਇਹ? ਕੈ ਕੁ ਪੈਸਿਆਂ ਦਾ ਦੇ ਦੋਗੇ?
ਹੁਣ ਤਾਂ ਇਹ ਦੇਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਹੰਡਿਆਇਆ, ਉੱਥੇ ਕਬਾੜਖਾਨੇ ਦੇ ਵਿੱਚ। ਲੋਕ ਕਹਿੰਦੇ ਆ ਪਟਿਆਲੇ ਕਬਾੜਖਾਨਾ, ਪਟਿਆਲੇ ਲੋਕ ਬਹੁਤ ਜਾਂਦੇ ਆ, ਦੂਰ ਪੈ ਜਾਂਦਾ ਬਰਨਾਲੇ ਏਰੀਏ 'ਚ ਵਿੱਚ, ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਹੰਡਿਆਏ ਵੀ ਕਬਾੜਖਾਨਾ ਹੈਗਾ, ਟਰੈਕਟਰ ਦਾ ਸਾਰਾ ਸਮਾਨ ਮਿਲ ਜਾਂਦਾ। ਮਤਲਬ ਕਿ ਜਿਵੇਂ ਕਿ ਮੰਨ ਕੇ ਚੱਲੀਏ ਆਪਾਂ ਸਲੈਂਸਰ ਹੋ ਗਏ, ਸ਼ੋਆਂ ਹੋ ਗਈਆਂ ਟਰੈਕਟਰਾਂ ਦੀਆਂ, ਕਿਸੇ ਵੀ ਟਰੈਕਟਰ ਦਾ ਕੁਛ ਵੀ ਲੈਣਾ, ਸਲੈਂਸਰ ਤੋਂ, ਸ਼ੋਅ ਤੋਂ, ਜਾਲੀ ਤੋਂ, ਕਿਸੇ ਚੀਜ਼ ਤੋਂ ਵੀ ਕੁਛ ਵੀ ਮਤਲਬ ਕਿ ਚਾਹੀਦਾ ਟਰੈਕਟਰ ਦਾ ਸਮਾਨ। ਤੇ ਅੱਜ ਤੁਹਾਨੂੰ ਮਿਲਾਉਣੇ ਆ ਹੰਡਿਆਏ ਕਬਾੜਖਾਨੇ 'ਚ। ਉੱਥੇ ਟਰੈਕਟਰ ਵੀ ਵਿਕਾਊ ਖੜ੍ਹੇ ਨੇ, ਵਧੀਆ ਕੰਮ ਦੇਣ ਵਾਲੇ, ਪੂਰੇ ਸਾਫ਼ ਟਰੈਕਟਰ ਖੜ੍ਹੇ ਨੇ, ਮਤਲਬ ਕਿ ਤੁਲਮੇ ਹੀ ਦੇ ਦੇਣਗੇ ਬੰਦੇ। ਉਹੀ ਜਿਹੜਾ ਲੋਹੇ ਦਾ ਰੇਟ ਹੁੰਦਾ ਤੋਲ ਕੇ 50-55 ਹਜ਼ਾਰ ਦਾ ਟਰੈਕਟਰ ਦੇ ਦੇਣਗੇ ਤੁਹਾਨੂੰ। ਤੇ ਅੱਜ ਤੁਹਾਨੂੰ ਦਿਖਾਉਣੇ ਆ ਬਾਹਰੇ ਟਰੈਕਟਰ, ਇਹਨਾਂ ਨੂੰ ਨਵਾਂ ਸਮਾਨ ਵੀ ਮਿਲਦਾ, ਪੁਰਾਣਾ ਵੀ ਮਿਲਦਾ। ਤੇ ਦੋ ਆ ਟਰੈਕਟਰ ਖੜ੍ਹੇ ਨੇ 735 ਬਾਈ, ਪੂਰੀ ਸਾਫ਼ ਹਾਲਤ 'ਚ ਨੇ, ਚਾਲੂ ਹਾਲਤ 'ਚ ਨੇ, ਕਿਤੋਂ ਗਲੇ ਨਹੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਦੇਣਗੇ ਬੰਦੇ ਲਿਖ ਕੇ ਜਮਾ। ਇੱਕ ਤਾਂ ਆਹ sawaraj ਖੜਾ ਬਾਈ, ਇਹ ਵੀ ਪੂਰਾ ਵਧੀਆ, ਟਾਇਰ ਟੂਰ ਵਧੀਆ ਪਏ ਨੇ ਇਹਦੇ। ਤੇ ਇੱਕ ਉਹ ਪਰਲਾ, ਦੋਨੇ sawaraj ਵਿਕਾਊ ਨੇ। ਤੇ ਪੂਰਾ ਸਾਫ਼ ਟਰੈਕਟਰ ਆ ਬਾਈ ਇਹ, ਮਤਲਬ ਕਿ ਜਿਵੇਂ ਫੋਟੋ 'ਚ ਆ ਉਵੇਂ ਹੀ ਆ, ਕੋਈ ਧੋਤਾ ਨਹੀਂ ਆ, ਕੁਛ ਨਹੀਂ ਕਰਿਆ। ਤੇ ਦੋਨੇ ਜੋੜਾ ਇਕੱਠਾ ਵੀ ਦੇ ਦੇਣਗੇ, ਕੱਲਾ ਕੱਲਾ ਲੈਣਾ ਕੱਲਾ ਕੱਲਾ ਵੀ ਦੇ ਦੇਣਗੇ। ਕੋਈ ਵੀ ਨੁਕਸ ਨਹੀਂ ਟਰੈਕਟਰਾਂ ਦੇ ਵਿੱਚ ਬਿਲਕੁਲ ਵੀ। ਜਿਹੜੇ ਬੰਦੇ ਨੇ ਲੈਣਾ 50-60 ਹਜ਼ਾਰ ਦਾ ਟਰੈਕਟਰ ਦੇ ਦੇਣਗੇ ਇਹ, 60,000 ਦੇ ਲਵੇ ਲਾਉਣੇ। ਹਿੱਸਾ ਚਾਹੀਦਾ ਕਿਸੇ ਨੂੰ ਹਿੱਸਾ ਵੀ ਲੈ ਸਕਦਾ, ਜੇ ਖੋਲ੍ਹ ਕੇ ਸਮਾਨ ਲੈਣਾ ਖੋਲ੍ਹ ਕੇ ਸਮਾਨ ਵੀ ਲੈ ਸਕਦਾ ਬਾਈ। ਪੂਰਾ ਸਾਫ਼ ਟਰੈਕਟਰ ਆ ਇਹ, ਦੋਨੇ ਵਿਕਾਊ ਨੇ ਬਾਈ ਇਹ sawaraj. ਇਹਦੇ ਥੋੜ੍ਹਾ ਜਿਹਾ ਮਗਰਿਆੜ ਜਿਹਾ ਜ਼ਰੂਰ ਗਲਿਆ ਆ, ਤਾਂ ਪੂਰੀ ਸਾਫ਼ ਪਿਆ ਬਾਈ ਟਰੈਕਟਰ, ਚਾਲੂ ਹਾਲਤ 'ਚ ਨੇ। ਤੇ ਉਧਰ ਹੋਰ ਵੀ ਟਰੈਕਟਰ ਖੜ੍ਹੇ ਨੇਗੇ। ਕਿਸੇ ਵੀ ਸਮਾਨ ਦੀ ਕਿਸੇ ਨੂੰ ਲੋੜ ਆ, ਟਾਇਰਾਂ ਤੋਂ ਲਾ ਕੇ ਹੋਰ ਸ਼ੋਅ ਵਗੈਰਾ ਕੁਛ ਵੀ ਚਾਹੀਦਾ ਬੰਦੇ ਨੂੰ, ਕੁਛ ਵੀ ਲੈ ਸਕਦਾ। ਲੈਂਕਾਂ ਲੂੰਕਾਂ ਹੋਰ ਡੰਡੇ ਡਰਾਵਲਾਂ ਸਾਰਾ ਸਮਾਨ ਮਿਲਦਾ ਹੰਡਿਆਏ। ਇਹ ਖੁੱਡੀ ਰੋਡ ਦੇ ਜਮਾਂ ਸਾਹਮਣੇ ਆ ਹੰਡਿਆਏ। ਤੇ ਹਰੇਕ ਚੀਜ਼ ਬਾਈ ਯਾਰ ਇੱਥੇ ਵਿਕਾਊ ਆ ਇਹਨਾਂ ਕੋਲੇ। ਟਰੈਕਟਰ ਦਾ ਕੋਈ ਵੀ ਪਾਰਟਸ ਚਾਹੀਦਾ ਹੋਵੇ ਕਿਸੇ ਨੂੰ, ਜਮਾਂ ਐਨ ਪਟਿਆਲੇ ਨਾਲੋਂ ਤਾਂ ਅੱਧ ਮੁੱਲ 'ਚ ਹੀ ਦੇ ਦਿੰਦੇ ਆ ਬਾਈ। ਪਟਿਆਲਾ ਕਬਾੜ ਮਹਿੰਗਾ, ਫਿਰ ਵੀ ਪਟਿਆਲੇ ਨਾਲੋਂ ਵੀ ਸਸਤਾ ਦਿੰਦੇ। ਟਰੈਕਟਰਾਂ ਦੀ ਡੀਜ਼ਲ ਪੰਪ ਚਾਹੀਦੇ ਕਿਸੇ ਨੂੰ, ਸਾਰੀ ਚੀਜ਼ ਤੁਲਮੀ ਦੇ ਦਿੰਦੇ ਨੇ ਇਹ। ਟਰੈਕਟਰ ਦੀ ਕਿਸੇ ਨੂੰ ਟੈਂਕੀ ਵਗੈਰਾ ਚਾਹੀਦੀ ਆ, ਕੁਛ ਵੀ ਚਾਹੀਦਾ, ਹਰ ਇੱਕ ਚੀਜ਼ ਮਿਲ ਜੂਗੀ। ਸਟੀਅਰਿੰਗ sawaraj ਦਾ ਸਾਰਾ ਕੁਛ ਹੈ ਇਹਨਾਂ ਕੋਲੇ। ਜਿਹੜਾ ਬਾਈ ਕੋਈ ਜਾ ਨਹੀਂ ਸਕਦਾ ਪਟਿਆਲੇ, ਜਾਂ ਚੀਜ਼ ਚਾਹੀਦੀ ਹੁੰਦੀ ਆ 2000 ਰੁਪਏ ਦੀ ਤੇ 1000 ਰੁਪਏ ਕਿਰਾਇਆ ਲੱਗ ਜਾਂਦਾ, ਤੇ ਉਹ ਬੰਦਾ ਨੇੜਿਓਂ ਖਰੀਦ ਸਕਦਾ। ਇਹਨਾਂ ਕੋਲੇ ਸੈਲਫਾਂ ਸੁਲਫਾਂ, ਅਲਟੀਨੇਟਰ, ਡੈਨਬੋਆਂ, ਸੈਲਫਾਂ ਸੁਲਫਾਂ ਸਾਰਾ ਕੁਛ ਮਤਲਬ ਕਿ ਖੋਲ੍ਹ ਕੇ ਰੱਖਿਆ ਹੋਇਆ। ਵਧੀਆ ਗਾਰੰਟੀ ਨਾਲ ਚੀਜ਼ ਦਿੰਦੇ ਨੇ ਬਾਈ, ਸਾਫ਼ ਸੁਥਰੀ ਪੂਰੀ।
ਤੇ ਇੱਕ ਆ ਫੋਰ ਟਰੈਕਟਰ ਪਹੁੰਚਿਆ ਇਹਨਾਂ ਕੋਲੇ, 91 ਮਾਡਲ ਆ ਬਾਈ। ਮਗਰਲੇ ਟਾਇਰ ਹੈਗੇ ਨੇ ਇਹਦੇ 60-70 ਪੈਸੇ, ਪੂਰੇ ਵਧੀਆ ਕੰਡੀਸ਼ਨ ਦੇ ਵਿੱਚ। ਇਹ ਅੱਜ ਹੀ ਪਹੁੰਚਿਆ ਇਹਨਾਂ ਕੋਲੇ, ਪੂਰਾ ਸਾਫ਼ ਟਰੈਕਟਰ ਆ। ਇਹ ਵੀ ਬਹੁਤ ਘੱਟ ਰੇਟ ਤੇ ਵਿਕਾਊ ਆ। ਤੇ ਬਾਕੀ ਮਾਲਕਾਂ ਦਾ ਆਪਾਂ ਬਾਈ ਨੰਬਰ ਵਿੱਚ ਪਾਵਾਂਗੇ, ਲਿੰਕ ਦੇ ਵਿੱਚ ਨੰਬਰ ਦੇਵਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਕਬਾੜੀ ਨਾਲ ਗੱਲ ਕਰ ਲਓ ਤੁਸੀਂ। ਜੇ ਦੱਸੋਗੇ ਵੀ ਹਾਂ ਭਾਈ ਵੀਡੀਓ ਸ਼ੇਅਰ ਕਰਕੇ ਜਾਓਗੇ ਤਾਂ ਹੋਰ ਵੀ 2000 ਰੁਪਏ ਫਾਇਦਾ ਹੋ ਜਾਊਗਾ ਜੇ ਕਿਸੇ ਨੇ ਲੈਣਾ। 91 ਮਾਡਲ ਆ। ਤੇ ਜਿਹੜਾ ਬਾਈ ਇੱਧਰ ਖੜਾ, ਇਹ ਖੜਾ ਕੇ ਗਿਆ ਗਾ, ਇਹਨੇ ਵੇਚਿਆ ਟਰੈਕਟਰ ਅੱਜ ਹੀ। ਇਹ ਅਸੀਂ ਵੀਡੀਓ ਬਣਾਉਂਦੇ ਸੀ ਤੇ ਉਹਦੀ ਬੰਦਾ ਲੈ ਕੇ ਟਰੈਕਟਰ ਆ ਗਿਆ, ਇਹ ਹੁਣੀ ਪਹੁੰਚਿਆ। ਤੇ ਸਾਫ਼ ਬਹੁਤ ਆ ਟਰੈਕਟਰ ਬਾਈ, ਕੋਈ ਵੀ ਨੁਕਸ ਨਹੀਂ। ਇੰਜਨ ਗੇਅਰ ਦਾ ਕੰਮ ਕਹਿੰਦਾ ਬਾਈ ਪੂਰਾ ਫੁੱਲ ਹੋਇਆ ਹੋਇਆ ਦਾ, ਪੇਂਟ ਦਾ ਕਿਤੇ ਛਿੱਟਾ ਵੀ ਨਹੀਂ, ਸਾਰਾ ਓਰੀਜਨਲ ਆ ਬਾਈ ਟੋਟਲ। ਤੇ ਆਜੋ ਹੋਰ ਦਿਖਾਉਣੇ ਇੱਧਰ।
ਇੱਕ ਆ ਖੜਾ ਜੀ 724, ਇਹ ਵੀ ਟਰੈਕਟਰ ਕਹਿੰਦੇ ਇੰਜਨ ਗੇਅਰ ਦਾ ਚੰਗਾ ਪੂਰਾ ਘੈਂਟ ਗੱਲਬਾਤ ਆ।
ਇੱਕ ਆ 724 ਖੜਾ ਬਾਈ, ਇਹ ਵੀ ਵਧੀਆ ਚਾਲੂ ਹਾਲਤ ਚ ਆ। ਜਿਹਨੇ ਛੋਟਾ ਟਰੈਕਟਰ ਖੇਤ ਜਾਣ ਨੂੰ ਆਉਣ ਨੂੰ ਹਲਕੇ ਕੰਮ ਵਾਸਤੇ ਲੈਣਾ, ਸਕਾਟ ਖੜਾ, ਇਹ ਵੀ ਪੂਰਾ ਸਾਫ਼ ਟਰੈਕਟਰ ਆ ਬਾਈ।
ਸਕਾਟ ਖੜਾ, ਇਹ ਵੀ ਵਿਕਾਊ ਆ ਬਈ, ਕਬਾੜ 'ਚ ਖੜਾ ਹੰਡਿਆਏ। ਇਹ ਵੀ ਟਰੈਕਟਰ ਸਾਰਾ ਵਧੀਆ ਸਾਫ਼ ਪਿਆ ਪੂਰਾ।
ਇੰਜਨ ਗੇਅਰ ਦੀ ਇਹਦੀ ਵੀ ਪੂਰੀ ਫੁੱਲ ਗਾਰੰਟੀ ਦਿੰਦੇ ਆ ਬੰਦੇ।
ਜੇ ਕਿਸੇ ਬੰਦੇ ਨੇ ਲੈਣਾ ਕੋਈ ਵੀ ਸਮਾਨ ਲੈਣਾ, ਗੱਲਬਾਤ ਪੂਰੀ ਟੌਪ ਦੀ ਹੈ।
ਕੋਈ ਵੀ ਸਮਾਨ ਚਾਹੀਦਾ ਟਰੈਕਟਰ ਦਾ ਜਾਂ ਸਾਰਾ ਟਰੈਕਟਰ ਚਾਹੀਦਾ ਬਾਈ, ਪੂਰਾ ਵਧੀਆ ਸਾਫ਼ ਟਰੈਕਟਰ ਆ, ਇੱਕ ਵੀ ਨੁਕਸ ਨਹੀਂ ਹੈਗਾ, ਪੂਰਾ ਸਾਫ਼। ਤੇ ਇੱਕ ਇੱਧਰ ਸੋਨਾਲੀਕਾ ਖੜਾ, 60 ਦਾ ਸਾਈਡ ਗੇਅਰ ਆ ਬਾਈ ਇਹ, ਇਹਦੀ ਵੀ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ।
ਜਿਹੜਾ 60 ਦਾ ਸੋਨਾਲੀਕਾ ਜੀ, ਸਾਰਾ ਓਕੇ ਟਰੈਕਟਰ ਆ ਜਮਾ ਬਿਲਕੁਲ ਸਾਈਡ ਗੇਅਰ 'ਚ।
ਇਹ ਵੀ ਬਹੁਤ ਘੱਟ ਕੀਮਤ ਦੇ ਵਿੱਚ ਵਿਕਾਊ ਆ, ਬਹੁਤ ਘੱਟ ਕੀਮਤ 'ਚ ਦੇ ਦੇਣਗੇ। ਇੱਕ 2511 ਖੜਾ ਬਾਈ, ਇਹ ਵੀ ਸਾਰਾ ਚਾਲੂ ਹਾਲਤ 'ਚ ਟਰੈਕਟਰ ਬਿਲਕੁਲ ਓਕੇ ਆ। ਦੋਨੇ 2511 ਵੀ ਵਿਕਾਊ ਆ ਵੀਰੇ। ਇਹ ਮਾਡਲ ਹੈਗੇ ਨੇਗੇ, ਮਤਲਬ ਕਿ ਇੱਕ ਤਾਂ 88 ਮਾਡਲ ਹੈ, ਇੱਕ 92, ਪਤਾ ਨਹੀਂ 93 ਮਾਡਲ, 92 ਮਾਡਲ ਆ। ਤੇ ਇਹ ਵੀ ਸਾਫ਼ ਨੇ। ਕਾਪੀ ਨਾਲ ਮਿਲੂਗੀ ਟਰੈਕਟਰ ਦੀ, ਐਫੀਡੇਵਿਟ ਵੀ ਮਿਲੂਗਾ ਜੇ ਲੈਣੇ ਆ। ਤੇ ਵਧੀਆ ਟਰੈਕਟਰ ਸਾਫ਼ ਆ ਪੂਰੇ। ਤੇ ਦੋ eichar ਟਰੈਕਟਰ ਵਿਕਾਊ ਇਹਨਾਂ ਕੋਲੇ। ਆਹ ਟਰੈਕਟਰ ਬਹੁਤ ਚੰਗਾ ਬਾਈ, ਪੂਰਾ ਸਾਫ਼, ਇਹ ਅਸੀਂ ਚਲਾ ਕੇ ਦੇਖਿਆ ਖੁਦ, ਪੂਰਾ ਸਾਫ਼ ਟਰੈਕਟਰ ਆ, ਸਾਰਾ ਓਰੀਜਨਲ ਆ। ਕੰਪਨੀ ਦੇ ਸਟਿੱਕਰ ਵੀ ਨਾਲ ਲੱਗੇ ਹੋਏ ਆ ਹਜੇ ਤੱਕ ਪੱਕੇ, ਜਿਹੜੀਆਂ ਲੱਗੇ ਹੁੰਦੇ ਇਹਨਾਂ ਦੇ ਚਾਸੀ ਨੰਬਰ ਜਾਂ ਜੋ ਵੀ ਕਹਿ ਲਈਏ ਆਪਾਂ। ਸਾਰੇ ਦਾ ਸਾਰਾ ਓਰੀਜਨਲ ਆ, ਕਿਤੇ ਵੈਲਡ ਨਹੀਂ ਹੋਇਆ, ਕੋਈ ਪੁਰਜਾ ਚੇਂਜ ਨਹੀਂ ਹੈਗਾ ਇਹਦਾ। ਪੂਰਾ ਸਾਫ਼ ਟਰੈਕਟਰ ਹੈ, ਸਾਰਿਆਂ ਤੋਂ ਸਾਫ਼ ਟਰੈਕਟਰ ਇਹ ਲੱਗਿਆ ਸਾਨੂੰ। ਇੱਕ ਆਹ eichar ਖੜਾ ਬਾਈ, ਇਹ ਵੀ ਪੂਰਾ ਸਾਫ਼ ਟਰੈਕਟਰ ਆ, ਵਰਤੋਂ ਯੋਗ ਆ, ਕੰਮ ਦੇਣ ਵਾਲਾ ਸੰਦ ਆ ਇਹ ਵੀ ਪੂਰਾ।
ਭੈਣੀ ਜੱਸਾ, ਸਾਰੇ ਭੈਣੀ ਜੱਸੇ ਦੀ ਮਿਲਣਗੇ ਤੈਨੂੰ ਬੰਦੇ।
ਆਹ ਮਹਿੰਦਰਾ ਵੀ ਵਿਕਾਊ ਆ, ਇਹ 225 ਮਹਿੰਦਰਾ ਵੀ ਛੋਟਾ। ਜਿਹੜੇ ਬੰਦੇ ਨੇ ਲੋਕਲ ਬਈ ਕੰਮ ਧੰਦੇ ਜਾਣਾ, ਖੇਤ ਰੋਜ਼ ਗੇੜਾ ਲੱਗਦਾ ਕੱਖ ਲੈਣ ਜਾਂ ਕੁਛ ਹੋਰ ਵੀ, ਉਹਦੇ ਵਾਸਤੇ ਛੋਟੇ ਟਰੈਕਟਰ ਬਹੁਤ ਫਾਇਦੇਮੰਦ ਨੇ, ਤੇਲ ਤੂਲ ਘੱਟ ਖਾਂਦੇ ਆ। ਵੱਡਾ ਟਰੈਕਟਰ ਦਾ ਖਰਚਾ ਹੀ ਮਾਰ ਜਾਂਦਾ ਬੰਦੇ ਨੂੰ। ਤੇ ਇੱਕ ਇਹਨਾਂ ਕੋਲੇ ਹੋਰ ਚੀਜ਼ ਪਹੁੰਚੀ, ਤੁਹਾਨੂੰ ਇੱਧਰ ਦਿਖਾਉਣੇ ਆਗੇ। ਆਹ ਟਰਾਲੀ ਪਹੁੰਚੀ ਇਹਨਾਂ ਕੋਲੇ, ਗੱਠਾਂ ਵਾਲੀ ਟਰਾਲੀ, ਜਿਹੜੀਆਂ ਪਰਾਲੀ ਦੀਆਂ ਗੱਠਾਂ ਜਿਹੀਆਂ ਬਣਾ ਕੇ ਉਹ ਢੋ।
ਕਾਰਡ ਲੈ ਲਾ ਬਾਈ ਦੀ ਦੁਕਾਨ ਦਾ, ਮੈਂ ਕਾਰਡ ਦੀ ਫੋਟੋ ਵਿੱਚ ਪਾ ਦੀ।